ਇੱਕ ਸੁੰਨਸਾਨ ਜਗ੍ਹਾ ਉੱਤੇ ਛੇ ਲੋਕਾਂ ਦੇ ਪੇਟ ਨੂੰ ਚੀਰਨ ਦੀ ਗੱਲ ਕਹੀ ਜਾਂਦੀ ਆ। ਇਹਨਾਂ ਛੇਆਂ ਨੂੰ ਇੱਥੇ ਕਸਟਮ ਵਿਭਾਗ ਦੇ ਵੱਲੋਂ ਲੈ ਕੇ ਆਇਆ ਗਿਆ ਸੀ। ਕਸਟਮ ਵਿਭਾਗ ਦੇ ਇਹਨਾਂ ਲੋਕਾਂ ਵਿੱਚ ਡਾਕਟਰ ਵੀ ਮੌਜੂਦ ਸੀ, ਜਿਸ ਦੇ ਦੁਆਰਾ ਇਹ ਸਭ ਕੀਤਾ ਜਾਣਾ ਸੀ। ਇਹਨਾਂ ਛੇ ਨੂੰ ਇੱਥੇ ਇੱਕ ਟੈਕਸੀ ਦੇ ਜ਼ਰੀਏ ਲਿਆਂਦਾ ਗਿਆ ਸੀ, ਪਰ ਥੋੜੀ ਦੇਰ ਬਾਅਦ ਟੈਕਸੀ ਡਰਾਈਵਰ ਨੂੰ ਕਸਟਮ ਵਿਭਾਗ ਦੇ ਦੁਆਰਾ ਉੱਥੋਂ ਜਾਣ ਦੇ ਲਈ ਕਹਿ ਦਿੱਤਾ ਜਾਂਦਾ। ਉਹ ਡਰਾਈਵਰ ਉੱਥੋਂ ਨਿਕਲਦਾ, ਥੋੜੀ ਦੂਰੀ ਉੱਤੇ ਜਾ ਕੇ ਉਸ ਵੱਲੋਂ ਪੁਲਿਸ ਨੂੰ ਫੋਨ ਕਰ ਦਿੱਤਾ ਜਾਂਦਾ ਤੇ ਸਾਰੀ ਗੱਲ ਦੱਸੀ ਜਾਂਦੀ ਆ। ਉਹ ਕਹਿੰਦਾ ਕਿ ਸਰ, ਮੈਂ ਦਿੱਲੀ ਏਅਰਪੋਰਟ ਤੋਂ ਛੇ ਲੋਕਾਂ ਨੂੰ ਲੈ ਕੇ ਆ ਰਿਹਾ ਸੀ। ਏਅਰਪੋਰਟ ਤੋਂ ਥੋੜੀ ਦੂਰੀ ਦੇ ਉੱਤੇ ਹੀ ਕਸਟਮ ਵਿਭਾਗ ਦੀ ਟੀਮ ਦੇ ਦੁਆਰਾ ਸਾਡੀ ਗੱਡੀ ਨੂੰ ਰੋਕਿਆ ਜਾਂਦਾ ਤੇ ਫਿਰ ਸਾਡੀ ਗੱਡੀ ਨੂੰ ਵਿਚਕਾਰ ਲਾਇਆ। ਸਾਡੀ ਗੱਡੀ ਦੇ ਇੱਕ ਅੱਗੇ ਗੱਡੀ ਤੇ ਇੱਕ ਪਿੱਛੇ ਗੱਡੀ ਲਗਾਈ ਗਈ ਤੇ ਸਾਨੂੰ ਨਾਲ ਲੈ ਗਏ। ਉਸ ਤੋਂ ਬਾਅਦ ਇੱਕ ਸੁੰਨਸਾਨ ਜਗ੍ਹਾ ਦੇ ਉੱਤੇ ਸਾਡੀ ਗੱਡੀ ਨੂੰ ਰੋਕਿਆ ਜਾਂਦਾ, ਛੇ ਦੇ ਛੇ ਪੈਸੇਂਜਰ ਨੂੰ ਉਤਾਰਿਆ ਜਾਂਦਾ ਤੇ ਫਿਰ ਮੇਰੇ ਸਾਹਮਣੇ ਹੀ ਕਸਟਮ ਦੀ ਟੀਮ ਵੱਲੋਂ ਉਹਨਾਂ ਨੂੰ ਪੁੱਛਣਾ ਸ਼ੁਰੂ ਕਰਦੀ ਹੈ ਕਿ ਦੱਸੋ, ਤੁਹਾਡੇ ਚੋਂ ਕਿਸ ਕਿਸ ਦੇ ਕੋਲ gold ਮੌਜੂਦ ਆ? ਉਹ ਛੇ ਦੇ ਛੇ ਕੁਝ ਬੋਲਦੇ ਨਹੀਂ, ਪਰ ਉਹਨਾਂ ਦੇ ਚਿਹਰੇ ਦੀਆਂ ਹਵਾਈਆਂ ਉੱਡ ਚੁੱਕੀਆਂ ਸੀ। ਉਸ ਤੋਂ ਬਾਅਦ ਕਸਟਮ ਵਾਲਿਆਂ ਨੇ ਉਹਨਾਂ ਨੂੰ ਕਿਹਾ ਕਿ ਐਵੇਂ ਨਹੀਂ ਮੰਨਦੇ, ਇਹਨਾਂ ਦਾ ਪੇਟ ਚੀਰ ਕੇ ਦੇਖਦੇ ਆ। ਤਾਂ ਇਹ ਗੱਲ ਉਸ ਡਰਾਈਵਰ ਵੱਲੋਂ ਪੁਲਿਸ ਨੂੰ ਦੱਸ ਦਿੱਤੀ ਜਾਂਦੀ ਆ। ਪੁਲਿਸ ਤੁਰੰਤ ਹੀ ਹਰਕਤ ਦੇ ਵਿੱਚ ਆਉਂਦੀ ਹੈ ਕਿ ਇਹ ਕੀ ਗੱਲ, ਜੇਕਰ ਇਹ ਕਸਟਮ ਵਾਲੇ ਨੇ ਤਾਂ ਉਹ ਬਿਨਾਂ ਸਾਨੂੰ ਇਨਫੋਰਮ ਕੀਤੇ ਸਾਡੇ ਏਰੀਆ ਦੇ ਵਿੱਚ ਕਿਵੇਂ ਆ ਗਏ? ਪੁਲਿਸ ਦੀਆਂ ਟੀਮਾਂ ਤੁਰੰਤ ਹੀ ਉਸੇ ਲੋਕੇਸ਼ਨ ਦੇ ਉੱਤੇ ਪਹੁੰਚਦੀਆਂ ਨੇ, ਪਰ ਪੁਲਿਸ ਨੂੰ ਦੇਖਦੇ ਹੀ ਕਸਟਮ ਵਾਲੇ ਪੁਲਿਸ ਉੱਪਰ ਗੋਲੀ ਚਲਾ ਦਿੰਦੇ ਨੇ। ਪੁਲਿਸ ਦੀ ਜਵਾਬੀ ਕਾਰਵਾਈ ਕਰਦੀ ਹੈ ਤਾਂ ਇਸ 'ਚ ਦੋ ਤੋਂ ਤਿੰਨ ਜਣੇ ਫੜੇ ਜਾਂਦੇ ਨੇ ਤੇ ਜੋ ਫੜੇ ਜਾਂਦੇ ਨੇ ਉਹਨਾਂ ਤੋਂ ਪਤਾ ਲੱਗਦਾ ਕਿ ਇਹ ਕਸਟਮ ਵਾਲੇ ਨਹੀਂ ਬਲਕਿ ਲੁਟੇਰੇ ਸੀ ਤੇ ਨਾਲ ਹੀ ਪੁਲਿਸ ਦੇ ਦੁਆਰਾ ਉਹਨਾਂ ਛੇ ਲੋਕਾਂ ਨੂੰ ਵੀ ਬਚਾ ਲਿਆ ਜਾਂਦਾ। ਹੁਣ ਉਹਨਾਂ ਛੇ ਨੂੰ ਵੀ ਪੁਲਿਸ ਆਪਦੇ ਨਾਲ ਲੈ ਜਾਂਦੀ ਆ, ਪਰ ਇਹ ਛੇ ਹਾਲੇ ਵੀ ਘਬਰਾਏ ਹੋਏ ਸੀ। ਪੁਲਿਸ ਉਹਨਾਂ ਨੂੰ ਪੁੱਛਦੀ ਹੈ ਕਿ ਤੁਹਾਡੇ ਪੇਟ ਨੂੰ ਚੀਰਨ ਦੀ ਗੱਲ ਕਿਉਂ ਕਹੀ ਜਾ ਰਹੀ ਸੀ, ਅਜਿਹਾ ਕੀ ਆ ਤੁਹਾਡੇ ਪੇਟ ਦੇ ਵਿੱਚ? ਉਹ ਕਹਿੰਦੇ ਨੇ ਕਿ ਕੁਝ ਨਹੀਂ, ਪਰ ਸੀਨੀਅਰ ਪੁਲਿਸ ਅਧਿਕਾਰੀਆਂ ਨੂੰ ਪਤਾ ਸੀ ਕਿ gold ਦੀ ਸਮਗਲਿੰਗ ਕਿਵੇਂ ਕੀਤੀ ਜਾਂਦੀ ਆ। ਇਹ ਤੋਂ ਪੁਲਿਸ ਦੇ ਦੁਆਰਾ ਉਹਨਾਂ ਨੂੰ ਜ਼ੋਰ ਦੇ ਕੇ ਪੁੱਛਿਆ ਜਾਂਦਾ ਤੇ ਨਾਲ ਹੀ ਥਾਣੇ ਦੇ ਵਿੱਚ ਲੈ ਕੇ ਜਾਇਆ ਜਾਂਦਾ। ਤਾਂ ਉੱਥੇ ਜਾ ਕੇ ਉਹਨਾਂ ਨੇ ਸੱਚ ਦੱਸਿਆ ਕਿ ਸਰ, ਸਾਡੇ ਪੇਟ ਦੇ ਵਿੱਚ ਇੱਕ ਕਿਲੋ ਤੋਂ ਜ਼ਿਆਦਾ ਸੋਨੇ ਦੇ ਕੈਪਸੂਲ ਮੌਜੂਦ ਨੇ। ਇਹਨਾਂ ਕੈਪਸੂਲ ਦੇ ਵਿੱਚੋਂ ਕੁਝ ਨੂੰ ਅਸੀਂ ਮੂੰਹ ਦੇ ਰਾਹੀਂ ਖਾਧਾ ਸੀ ਤਾਂ ਕੁਝ ਨੂੰ ਪ੍ਰਾਈਵੇਟ ਪਾਰਟ ਦੇ ਜ਼ਰੀਏ ਅੰਦਰ ਲੈਤਾ। ਪੁਲਿਸ ਪਰੇਸ਼ਾਨ ਤੇ ਨਾਲ ਹੀ ਉਹਨਾਂ ਤੋਂ ਇਹ ਵੀ ਪੁੱਛਿਆ ਜਾਂਦਾ ਕਿ ਤੁਸੀਂ ਇਹ ਕੱਢਦੇ ਕਿਵੇਂ ਹੋ? ਉਹ ਦੱਸਦੇ ਨੇ ਕਿ ਸਰ, ਅਸੀਂ ਬਹੁਤ ਸਾਰੀਆਂ ਚੀਜ਼ਾਂ ਖਾਂਦੇ ਆ, ਪੀਂਦੇ ਆ, ਫਿਰ ਵਾਸ਼ਰੂਮ ਜਾਂਦੇ ਆ ਤੇ ਉਸੇ ਰਸਤੇ ਤੋਂ ਇਹ ਸਭ ਚੀਜ਼ਾਂ ਬਾਹਰ ਆ ਜਾਂਦੀਆਂ ਨੇ। ਇਸ ਤੋਂ ਬਾਅਦ ਪੁਲਿਸ ਵੱਲੋਂ ਇਹਨਾਂ ਦੀਆਂ ਡਿਮਾਂਡਾਂ ਉੱਤੇ ਇਹਨਾਂ ਨੂੰ ਖਾਣਾ ਪਰੋਸਣਾ ਸ਼ੁਰੂ ਕਰ ਦਿੱਤਾ ਜਾਂਦਾ, ਬਿਰਿਆਨੀ, ਕੋਲਡ ਡਰਿੰਕ ਤੇ ਹੋਰ ਜੋ ਵੀ ਚੀਜ਼ਾਂ ਇਹ ਮੰਗ ਰਹੇ ਸੀ। ਪੁਲਿਸ ਵੱਲੋਂ ਇਹਨਾਂ ਦੀ ਚੰਗੀ ਖਾਤਰਦਾਰੀ ਕੀਤੀ ਜਾਂਦੀ ਹੈ ਤੇ ਇਹ ਸਾਰੇ ਦੇ ਸਾਰੇ ਸੀ ਜਿਹੜੇ ਛੇ ਦੇ ਛੇ ਜਾਣੇ ਦਸ ਹਜ਼ਾਰ ਰੁਪਏ ਦਾ ਚੀਜ਼ਾਂ ਖਾ ਗਏ। ਤੇ ਇਸ ਤੋਂ ਬਾਅਦ ਇੱਕ ਇੱਕ ਕਰਕੇ ਕੈਪਸੂਲ ਵੀ ਬਾਹਰ ਆਉਂਦੇ ਰਹੇ, ਪਰ ਇਹ ਪਤਾ ਕਰਨ ਦੇ ਲਈ ਕਿ ਕੀ ਸਾਰੇ ਕੈਪਸੂਲ ਬਾਹਰ ਆ ਗਏ ਕਿ ਨਹੀਂ, ਉਹਨਾਂ ਨੂੰ ਡਾਕਟਰ ਦੇ ਕੋਲ ਲੈ ਕੇ ਜਾਇਆ ਜਾਂਦਾ। ਐਕਸ-ਰੇ ਵਗੈਰਾ ਹੁੰਦਾ ਤਾਂ ਪਤਾ ਲੱਗਦਾ ਕਿ ਹਾਲੇ ਕੁਝ ਬਾਕੀ ਨੇ ਤੇ ਇਹਨਾਂ ਦੇ ਵਿੱਚੋਂ ਇੱਕ ਕੈਪਸੂਲ ਤਾਂ ਗਲਤ ਜਗ੍ਹਾ ਦੇ ਉੱਤੇ ਵੀ ਇੱਕ ਇਨਸਾਨ ਦੇ ਫਸ ਚੁੱਕਿਆ ਸੀ। ਇਸ ਤੋਂ ਬਾਅਦ ਪੁਲਿਸ ਨੇ ਇਹਨਾਂ ਤੋਂ ਪੁੱਛਿਆ ਕਿ ਤੁਸੀਂ ਇਹ ਸਭ ਕਿਵੇਂ ਕਰਦੇ ਹੋ, ਤਾਂ ਇੱਕ ਅਜੀਬ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ। ਦਰਅਸਲ ਰਾਮਪੁਰ ਤੇ ਮੁਰਾਦਾਬਾਦ ਦੇ ਆਸ-ਪਾਸ ਦੇ ਕੁਝ ਜੁਐਲਰਸ ਇਸ ਦੇ ਵਿੱਚ ਮਿਲੇ ਹੋਏ ਸੀ। ਉਹਨਾਂ ਨੂੰ ਪਤਾ ਸੀ ਕਿ ਦੁਬਈ ਦੇ ਵਿੱਚ gold ਦੇ ਉੱਤੇ G S T ਨਹੀਂ ਲੱਗਦੀ, ਕੁਆਲਿਟੀ ਵੀ ਭਾਰਤ ਦੇ gold ਦੇ ਨਾਲੋਂ ਕਾਫੀ ਜ਼ਿਆਦਾ ਚੰਗੀ ਹੁੰਦੀ ਹੈ।
ਇਹੀ ਨਹੀਂ, ਦੁਬਈ ਤੋਂ gold ਜੋ ਭਾਰਤ ਦੇ ਵਿੱਚ ਲਿਆਂਦਾ ਜਾਂਦਾ, ਉਸ ਦੀ ਕੀਮਤ ਲੋਕ ਜ਼ਿਆਦਾ ਵੀ ਦੇ ਦਿੰਦੇ ਨੇ। ਤਾਂ ਇਸੇ ਲਈ ਕੁਝ ਜਵੈਲਰਸ ਨੇ ਇੱਕ ਧੰਦਾ ਚਲਾ ਰੱਖਿਆ। ਦਰਅਸਲ ਜੇ ਇੱਕ ਕਿਲੋ ਸੋਨਾ ਵੀ ਉਧਰੋਂ ਆਇਆ ਤਾਂ ਵੀਹ ਲੱਖ ਰੁਪਏ ਕਿਤੇ ਨਹੀਂ ਗਏ। ਤੇ ਇਸੇ ਲਈ ਇਹ ਜਵੈਲਰਸ ਅਲੱਗ-ਅਲੱਗ ਲੜਕਿਆਂ ਨੂੰ ਆ ਭਾਲਦੇ ਨੇ, ਉਹਨਾਂ ਨੂੰ ਕਹਿੰਦੇ ਨੇ ਕਿ ਕੀ ਤੁਸੀਂ ਦੁਬਈ ਦੇ ਵਿੱਚ ਘੁੰਮਣ ਲਈ ਜਾਣਾ ਚਾਹੁੰਦੇ ਹੋ? ਫਿਰ ਉਹ ਉਸ ਦਾ ਪਾਸਪੋਰਟ ਬਣਾਉਂਦੇ ਨੇ। ਟਰੈਵਲ ਏਜੰਟ ਵੀ ਇਹਨਾਂ ਦੇ ਨਾਲ ਮਿਲੇ ਹੋਏ ਨੇ। ਉਹਨਾਂ ਨੂੰ ਇਹ ਵੀ ਦੱਸ ਦਿੱਤਾ ਜਾਂਦਾ ਕਿ ਤੁਸੀਂ ਕਿਸ ਕੰਮ ਦੇ ਲਈ ਉਧਰ ਜਾ ਰਹੇ ਹੋ, ਤੇ ਨਾਲ ਹੀ ਟਰੈਵਲ ਏਜੰਟ ਨੂੰ ਵੀ ਦੱਸ ਦਿੱਤਾ ਜਾਂਦਾ ਕਿ ਤੁਸੀਂ ਇਹਨਾਂ ਨੂੰ ਕਿਸ ਕੰਮ ਦੇ ਲਈ ਉਧਰ ਭੇਜਣਾ, ਤੇ ਨਾਲ ਹੀ ਉਹਨਾਂ ਨੂੰ ਕੁਝ ਨਾ ਕੁਝ ਕਮਿਸ਼ਨ ਵੀ ਦਿੱਤਾ ਜਾਂਦਾ। ਟਰੈਵਲ ਏਜੰਟ ਹੀ ਉਹਨਾਂ ਲਈ ਦੁਬਈ ਦੇ ਵਿੱਚ ਹੋਟਲ ਵਗੈਰਾ ਬੁੱਕ ਕਰਦਾ। ਇਹਨਾਂ ਨੂੰ ਜਦੋਂ ਦੁਬਈ ਦੇ ਵਿੱਚ ਭੇਜਿਆ ਜਾਂਦਾ ਤਾਂ ਕਿਹਾ ਜਾਂਦਾ ਕਿ ਤੁਸੀਂ ਛੇ ਦਿਨ ਰਹਿਣਾ, ਕੁਝ ਨਹੀਂ ਕਰਨਾ, ਬਸ ਖਾਓ ਪੀਓ ਘੁੰਮੋ ਫਿਰੋ, ਬਸ ਵਾਪਸੀ ਦੇ ਸਮੇਂ ਕੁਝ ਕੈਪਸੂਲ ਨਿਗਲਣੇ ਨੇ ਤੇ ਫਿਰ ਉਸ ਤੋਂ ਬਾਅਦ ਵਾਪਸ ਇੱਧਰ ਆ ਜਾਓ। ਤੇ ਇਹ gold capsule ਜ਼ਿਆਦਾ ਵੱਡਾ ਵੀ ਨਹੀਂ ਹੁੰਦਾ, ਬਸ ਪੱਚੀ ਤੋਂ ਤੀਹ ਗ੍ਰਾਮ ਦਾ, ਇੱਕ ਆਮ ਕੈਪਸੂਲ ਜਿੱਡਾ ਹੀ, ਬਸ ਉਸ ਤੋਂ ਥੋੜਾ ਜਿਹਾ ਮੋਟਾ ਹੁੰਦਾ। ਇਸ ਤੋਂ ਬਾਅਦ ਇਹ ਉੱਥੇ ਕੁਝ ਦਿਨ ਘੁੰਮਦੇ ਫਿਰਦੇ ਨੇ ਤੇ ਜਦੋਂ ਇਹ ਵਾਪਸ ਆਉਂਦੇ ਨੇ ਤਾਂ ਇਹਨਾਂ ਨੂੰ ਇਹ ਕੈਪਸੂਲ ਖਵਾਏ ਜਾਂਦੇ ਨੇ। ਪਰ ਕੈਪਸੂਲ ਖਾਣ ਤੋਂ ਬਾਅਦ ਇਹਨਾਂ ਨੂੰ ਕਿਹਾ ਜਾਂਦਾ ਕਿ ਹੁਣ ਤੁਸੀਂ ਕੁਝ ਵੀ ਖਾਣਾ ਨਹੀਂ, ਕਿਉਂਕਿ ਜੇ ਰਸਤੇ ਦੇ ਵਿੱਚ ਪੇਟ ਖਰਾਬ ਹੋ ਗਿਆ ਤਾਂ ਸਭ ਬਾਹਰ। ਹੁਣ ਇੱਧਰ ਆ ਕੇ ਜਿਸ ਟਾਇਲਟ ਦੇ ਜ਼ਰੀਏ ਇਹ ਕੈਪਸੂਲ ਕੱਢੇ ਜਾਂਦੇ ਨੇ, ਉਹ ਵੀ ਇੱਕ ਖਾਸ ਤਰ੍ਹਾਂ ਦਾ ਹੀ ਹੁੰਦਾ। ਉਸ ਉੱਤੇ ਇੱਕ ਜਾਲੀ ਲਾ ਦਿੱਤੀ ਜਾਂਦੀ ਹੈ ਤਾਂ ਕਿ ਕੁਝ ਵੀ ਨੀਚੇ ਕੰਪਾਊਂਡ ਦੇ ਵਿੱਚ ਨਾ ਡਿੱਗੇ। ਫਿਰ ਉੱਥੋਂ gold ਨੂੰ ਕੱਢ ਲਿਆ ਜਾਂਦਾ। ਇਹਨਾਂ ਨੂੰ ਇੱਕ ਟ੍ਰਿਪ ਦੇ ਵੀਹ ਤੋਂ ਤੀਹ ਹਜ਼ਾਰ ਰੁਪਏ ਦਿੱਤੇ ਜਾਂਦੇ ਨੇ ਤੇ ਨਾਲ ਹੀ ਦੁਬਈ ਦੇ ਵਿੱਚ ਘੁੰਮਣਾ ਫਿਰਨਾ ਵੀ ਫ੍ਰੀ ਦਿੱਤਾ ਜਾਂਦਾ। ਇਹ ਨਹੀਂ, ਇਹਨਾਂ ਦਾ ਕਈ ਡਾਕਟਰ ਦੇ ਨਾਲ ਵੀ ਕਨੈਕਸ਼ਨ ਸੀ ਕਿ ਜੇਕਰ ਸਿਉਣਾ ਬਾਹਰ ਨਹੀਂ ਨਿਕਲਿਆ ਤਾਂ ਪੇਟ ਚੀਰ ਕੇ ਕੱਢਿਆ ਜਾਊਗਾ। ਤੇ ਹੁਣ ਤੱਕ ਮੰਨਿਆ ਜਾ ਰਿਹਾ ਕਿ ਇਸ ਦੇ ਵਿੱਚ ਕਈ ਲੜਕਿਆਂ ਦੀ ਜਾਨ ਤੱਕ ਚਲੀ ਗਈ ਆ, ਪਰ ਇਹ ਇੱਕ ਧੰਦਾ ਹੈ ਤੇ ਪੈਸਾ ਆ ਰਿਹਾ, ਸੋ ਇਹ ਚੱਲ ਰਿਹਾ। ਤੇ ਇਹਨਾਂ ਛੇ ਲੋਕਾਂ ਦੇ ਕੋਲ ਕਰੀਬ ਸਵਾ ਕਿਲੋ ਸੋਨਾ ਮੌਜੂਦ ਸੀ। ਪਰ ਇਹ ਵੀ ਸਵਾਲ ਸੀ ਕਿ ਉਹਨਾਂ ਲੁਟੇਰਿਆਂ ਨੂੰ ਕੀ ਪਤਾ ਚੱਲਾ ਕਿ gold ਲੈ ਕੇ ਇਹੀ ਲੋਕ ਇੱਧਰ ਆ ਰਹੇ ਨੇ। ਤਾਂ ਜਦੋਂ ਪੁਲਿਸ ਨੇ ਤਫਤੀਸ਼ ਕੀਤੀ ਤਾਂ ਸਭ ਤੋਂ ਪਹਿਲਾਂ ਪੁਲਿਸ ਵੱਲੋਂ ਉਸ ਜਵੈਲਰ ਤੱਕ ਪਹੁੰਚ ਕੀਤੀ ਗਈ ਜਿਸ ਦੇ ਲਈ ਇਹ gold ਲੈ ਕੇ ਆ ਰਹੇ ਸੀ। ਉਹਦਾ ਨਾਮ ਯਾਹਿਦ ਸੀ। ਉਸਨੇ ਇਹ ਵੀ ਦੱਸਿਆ ਕਿ ਦੁਬਈ ਦੇ ਵਿੱਚ ਜਿੱਥੇ ਇਹਨਾਂ ਨੂੰ ਕੈਪਸੂਲ ਖਵਾਏ ਜਾਂਦੇ ਨੇ, ਉੱਥੇ ਵੀ ਇਹਨਾਂ ਦੇ ਹੀ ਲੋਕ ਕੰਮ ਕਰਦੇ ਨੇ, ਪਰ ਉਹਨਾਂ ਚੋਂ ਹੀ ਕਿਸੇ ਨੇ ਇਸ ਦੀ ਮੁਖਬਰੀ ਇੰਡੀਆ ਦੇ ਵਿੱਚ ਕਰਤੀ ਤੇ ਇਹ ਦੱਸਦਾ ਕਿ ਛੇ ਲੋਕ ਇੱਧਰੋਂ ਆ ਰਹੇ ਨੇ ਜੋ ਇਸ ਫਲਾਈਟ ਦੇ ਜ਼ਰੀਏ ਆਉਣਗੇ ਤੇ ਇੰਨੇ ਵਜੇ ਪਹੁੰਚ ਜਾਣਗੇ, ਤੇ ਉਹਨਾਂ ਦੇ ਕੋਲ ਸੋਨਾ ਮੌਜੂਦ ਆ। ਸੋ ਉਹਨਾਂ ਦੇ ਦੁਆਰਾ ਇਹਨਾਂ ਨੂੰ ਚੱਕ ਲਿਆ ਗਿਆ ਸੀ। ਇਹੀ ਨਹੀਂ, ਇਹਨਾਂ ਲੋਕਾਂ ਦਾ ਦੁਬਈ ਤੇ ਇੰਡੀਆ ਦੇ ਏਅਰਪੋਰਟ ਉੱਪਰ ਮੌਜੂਦ ਸਿਕਿਉਰਿਟੀ ਗਾਰਡਸ ਦੇ ਨਾਲ ਵੀ ਨੈਕਸਸ ਸੀ ਤੇ ਜਦੋਂ ਇਹਨਾਂ ਨੇ ਦੁਬਈ ਤੋਂ ਆਉਣਾ ਹੁੰਦਾ ਤਾਂ ਪਹਿਲਾਂ ਹੀ ਦੱਸ ਦਿੱਤਾ ਜਾਂਦਾ ਕਿ ਮੈਂ ਇਸ ਨੰਬਰ ਗੇਟ ਦੇ ਉੱਤੇ ਆ, ਸੋ ਤੁਸੀਂ ਇਸੇ ਨੰਬਰ ਗੇਟ ਦੇ ਉੱਤੇ ਸਿਕਿਉਰਿਟੀ ਚੈੱਕ ਚੋਂ ਗੁਜ਼ਰਿਓ। ਇਸ ਤੋਂ ਬਾਅਦ ਇਹ ਸਭ ਉਸ ਜਗ੍ਹਾ ਦੇ ਉੱਤੇ ਪਹੁੰਚਦੇ ਜਿੱਥੇ gold ਕੱਢਿਆ ਜਾਣਾ ਸੀ ਤੇ ਉੱਥੇ ਇਹਨਾਂ ਦੀ ਮਨਪਸੰਦ ਦਾ ਖਾਣਾ ਵਗੈਰਾ ਪਹਿਲਾਂ ਹੀ ਤਿਆਰ ਕੀਤਾ ਹੁੰਦਾ ਸੀ ਤੇ ਜਿੰਨਾ ਖਾਣਗੇ ਓਨਾ ਹੀ ਜਲਦੀ ਇਹ ਉਸ ਨੂੰ ਉਗਲਣਗੇ, ਯਾਨੀ ਕਿ ਸਿਉਣੇ ਨੂੰ, ਤੇ ਅਜਿਹਾ ਇਹਨਾਂ ਦੇ ਦੁਆਰਾ ਕੀਤਾ ਜਾਂਦਾ ਸੀ। ਹੁਣ ਇਸ ਪੂਰੇ ਨੈਕਸਸ ਦੀ ਜਾਂਚ ਹੋ ਰਹੀ ਆ ਤੇ ਕਈ ਡਾਕਟਰਸ, ਕਸਟਮ ਕਰਮਚਾਰੀ, ਟਰੈਵਲ ਏਜੰਟਸ, ਸੁਨਿਆਰੇ ਵਗੈਰਾ ਨੂੰ ਅਰੈਸਟ ਵੀ ਕੀਤਾ ਜਾ ਚੁੱਕਿਆ ਹੈ ਤੇ ਨਾਲ ਹੀ ਇਹ ਛੇ ਲੋਕਾਂ ਨੂੰ ਤੇ ਉਹਨਾਂ ਕਸਟਮ ਦੇ ਉਹਨਾਂ ਤਿੰਨ ਅਧਿਕਾਰੀਆਂ ਨੂੰ ਜਿਹੜੇ ਝੂਠੇ ਬਦਮਾਸ਼ ਬਣ ਕੇ ਇਹਨਾਂ ਨੂੰ ਚੱਕਣ ਦੇ ਲਈ ਗਏ ਸੀ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।